ਕੀ ਸੀਜ਼ ਕੀਤੀ ਗਿਆ ਤੁਹਾਡੇ ਸਾਦਰ ਜੀ ਸੀਐਮ ਮੁੱਖ ਮੰਤਰੀ ਪੰਜਾਬ ਬਾਦਿਆਪੁਰ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵ ਯਾਦਵ ਸਰ ਉਹਨਾਂ ਦੀ ਸਾਨੂੰ ਕੰਟੀਨਿਊਟੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਕੋ ਕੰਟੀਨਿਊ ਡਰਾਈਵ ਚੱਲ ਰਹੀ ਹੈ ਉਹਦਾ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਜਿਹਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਉਦੇਚੇ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਸਾਰਿਆਂ 'ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੁੰਦੀ ਹੈ ਜਿਹੜਾ ਅਕਿਊਜ਼ਡ ਹੁੰਦਾ ਹੈ ਡਰੱਗ ਸਪੈਡਰ ਜਾਂ ਡਰੱਗ ਸਮਗਲਰ ਉਹਨਾਂ ਦੀ ਅਸੀਂ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ ਕਰਾਉਣਾ ਹੈ ਸੋ ਥੈਟ ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਇਹ ਆਪਣੀ ਚਾਲੀਆ ਅਚਲ ਪ੍ਰਾਪਰਟੀ ਬਣਾਈ ਹੈਗੀ ਉਹਨੂੰ ਉਹ ਅੱਗੇ ਵੇਚ ਨਾ ਪਾਏ ਕਿਸੇ ਨੂੰ ਵੀ ਮਤਲਬ ਮੋੜਗੇਤ ਸੇਲ ਕੁਝ ਵੀ ਨਾ ਕਰ पाए ਉਹਦੇ ਤਹਿਤ ਹੀ ਜਿਹੜੇ ਐਸ ਐਚਓ ਸਮਰਾਲਾ ਹੈ ਉਹਨਾਂ ਨੇ ਦੋ ਏਦਾਂ ਦੇ ਕੇਸਿਸ ਰੀਸੈਂਟਲੀ ਐਂਡੀਪੀਐਸ ਤੇ ਫ੍ਰੀਜ਼ ਕਰਾਏ ਹੈ 68 ਐਸ ਐਂਡੀਪੀਐਸ ਪ੍ਰੋਪਰਟੀ ਫ੍ਰੀਜ਼ਰ ਜਿਹਦਾ ਤੁਸੀਂ ਪਿੱਛੇ ਦੇਖ ਰਹੇ ਹੋ ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਇਹਨਾਂ ਦਾ ਜੋ ਵੀ ਪ੍ਰੋਪਰਟੀ ਸੀ ਉਹ ਸੀ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਉਹਨਾਂ ਨੇ ਪ੍ਰੋਪਰਲੀ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ ਤੇ ਇਹ ਪ੍ਰੂਫ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ ਵਾਸੀ ਗੁਰਨਾਨਕ ਰੋਡ ਸਮਰਾਲਾ ਇਹਨੇ 2021 ਚ ਅਸੀਂ ਕੈਂਡੀਪੀਐਸ ਦਾ ਪਰਚਾ ਦਰਜ ਕੀਤਾ ਸੀ ਜਿਹਦੇ ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ ਉਹਦੇ ਚੋਂ ਸਜ਼ਾ ਵੀ ਹੋਈ ਹੈ ਸੋ ਬੇਸਿਕਲੀ ਇਹ ਤੇ ਅਪਰੂਵ ਹੋ ਗਿਆ ਕਿ ਜਿਹੜੀ ਇਹਦੀ ਰੈ residențial ਏਰੀਆ ਇਹਦੀ ਵੈਲਿਊ ਅਰਾਊਂਡ 29 ਲੱਖ ਤੋਂ ਉੱਪਰ ਆਈ ਹੈ ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸਐਚਓ ਦੀ ਪਰਮਿਸ਼ਨ ਤੋਂ ਬਿਨਾ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰੋਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ ਨਾ ਵੇਚ ਪਾਣਗੇ ਯਾ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ ਸੋ ਇੱਕ ਬੜਾ ਵਧੀਆ ਉਪਰਾਲਾ ਜਿੱਥੇ ਜਿਹੜੇ ਇੱਥੇ ਦੇ ਰੈਜ਼ੀਡੈਂਸ਼ੀਅਲ ਲੋਕ ਹੈ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਇਹ ਸੁਪਾਲ ਸਿੰਘ ਹੈ ਇਹਨੇ ਪ੍ਰਾਪਰਟੀ ਇਲੀਗਲ ਢੇ ਨਾਲ ਵਡਾਈ ਹੈ ਸੋ ਇੱਕ ਵੱਡੀ ਥੋੜ੍ਹ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ ਤੁਹਾਡਾ ਤੁਹਾਡੀ ਅਗਲੀ ਜਨਰੇਸ਼ਨ ਵੀ ਇਹਨੂੰ ਮਿਸਯੂਜ਼ ਨਾ ਕਰਪਣ ਔਰ ਸਾਡੀ ਪਬਲਿਕ ਨੂੰ ਵੀ ਇੱਕ ਆਈ ਥਿੰਕ ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਇਦਾਂ ਦੇ ਕੰਮਾਂ ਚ ਪਹੋਗੇ ਤਾਂ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨਸ ਵੀ ਇਹਨੂੰ ਯੂਜ਼ ਨਹੀਂ ਕਰ ਸਕਦੀ ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਇਦਾਂ ਹੀ ਨੋਟਿਸ ਲਾਣਾ ਹੈ ਮੇਰੀ ਅਪੀਲ ਇਹ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਉਹਨਾਂ ਦੇ ਇਨਪੁਟ ਵੱਧ ਛੱਡ ਕੇ ਦੋ ਸੌ ਦੱਸੀ ਨਾਲ ਤੇ ਕੰਮ ਕਰੀਏ ਔਰ ਇਹ ਜਿਹੜਾ ਨਸ਼ੇ ਦਾ ਇੱਕ ਵਾਰ ਹੈ ਇਹਦੇ ਚ ਸਾਨੂੰ ਹੈਲਪ ਹੋਏ ਉਹ ਅਠਲਪ ਹੈ ਨਾ ਜਿਹੜੇ ਕੋਰਪੋਰੇਟ ਚੀਜ਼ ਕਰਨੀ ਉਹਦੀ ਕੋਈ ਡਿਟੇਲ ਹੈ ਉਹਦਾ ਜੀ ਨਾਮ ਹੈਗਾ ਸੋਨ ਸਿੰਘ ਉਹ ਪਿੰਡ ਮਾਂਢੀ ਦਾ ਰਹਿਣ ਵਾਲਾ ਹੈ ਇਹਨਾਂ ਤੇ 2019 ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰਾਪਰਟੀ ਦਾ ਪਰਚਾ ਦਾ ਜੋਆ ਸੀ ਔਰ ਇਹਨਾਂ ਦੀ ਜਿਹੜੀ ਪ੍ਰਾਪਰਟੀ ਉਹਦੀ ਵੈਲਿਊ ਅਰਾਊਂਡ 18 ਲੱਖ ਤੋਂ ਥੋੜੀ ਉੱਪਰ ਹੈ ਉਹਨੂੰ ਵੀ ਅਸੀਂ ਇਦਾਂ ਹੀ ਸੀ ਇਸ ਤਰ੍ਹਾਂ ਥੈਂਕ ਯੂ ਆ ਵੀ ਕੇ ਸੰਪਾਦਕ ਥੈਂਕ ਟੂ ਸੰਪਾਦਕ ਜੀ ਤੋ ਰੋਹਨਦਰ ਸਿੰਘ ਬਸਤੀ ਮਦਾਨਗਰ 253 ਜੋ ਨਾਨਕ ਰੋਡ ਸਮਰਾਲਾ ਜਿਹੜੇ ਸੋਹਣੀ ਉਹ ਪਰਿਸ਼ੇ ਜਿਹੜੇ ਨਰਸ਼ੀਅਨ ਐਨਡੀਪੀਐਸ ਦੇ ਦਰਸੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਹੈ ਸ਼ਹਿਰ ਦੇ ਵਿੱਚ ਉਹ ਕੰਫੀਡੈਂਟ ਕੋਰਟੀ ਜਿਹੜੇ ਦਿੱਲੀ ਦੇ ਹੁਕਮ ਦੇ ਅਨਸਾਰ 93424 ਆਰਡਰ ਦੇ ਮਤਾਬਕ ਜਿਹੜੀ ਇਹ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਇਹ ਅੱਗੇ ਇਹਨੂੰ ਵੇਚ ਨਹੀਂ ਸਕਦਾ ਜਿਹੜੀ ਇਹ ਪ੍ਰਾਪਰਟੀ ਹੈ ਇਹ ਇਹਨਾਂ ਪ੍ਰਾਪਰਟੀ ਜਿਹੜੀ ਹੈ ਐਨਡੀਪੀਐਸ ਜਿਹੜਾ ਵੇਚ ਕਾ ਉਹ ਤੋਂ ਬਣਾਈ ਹੋਈ ਆ ਜਿਹੜੂ ਅੱਜ ਅਸੀਂ ਸੀਲ ਕਰ ਰਹੇ ਆ ਫਰਦਰ ਜਿਹੜੇ ਆਰਡਰ ਜਿਹੜੀ ਕੰਪੀਟੈਂਟ ਅਥਾਰਟੀ ਆ ਉਹ ਉਹਨਾਂ ਦੇ ਆਰਡਰ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਏਗੀ